ਭਗਵਾਨ ਸ਼ੰਕਰ ਦੇ ਵੱਡੇ بیٹے ਕਾਰਤਿਕ ਸਵਾਮੀ ਮਹਾਰਾਜ ਦੇ ਦੁਨੀਆ ਵਿੱਚ ਇੱਕੋ ਇੱਕ ਮੰਦਿਰ ਅਜਰੇਸ਼ਵਰ ਧਾਮ ਵਿਖੇ 9ਵੀਂ 10ਵੀਂ ਦੇ ਮੇਲੇ ਦੀ ਸ਼ੁਰੂਆਤ ਕੀਤੀ ਗਈ ਹੈ ਰਾਤ ਦੇ 2 ਵਜੇ ਤੋਂ ਹੀ ਸੰਗਤਾਂ ਲਾਈਨ ਦੇ ਵਿੱਚ ਮੱਥਰ ਟੇਕਣ ਦੇ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਉੱਥੇ ਮੰਦਿਰ ਦੇ ਟਰਸਟ ਦੇ ਮੁਖੀ ਨੇ ਇਸ ਮੇਲੇ ਦੇ ਬਾਰੇ ਕੀ ਕਿਹਾ ਕਿੱਥੋਂ ਆਏ ਮੱਤਾ ਜੀ ਕਹਿੰਦੇ ਕਿੰਦਾ ਲੱਗਦਾ ਪਿਆ ਬਹੁਤ ਵਧੀਆ ਲੱਗਿਆ ਮਨਸੂਰੀ ਗੇਟ ਤੋਂ ਆਏ ਆ ਤੇ ਹਰ ਹਰ ਮਹਾਦੇਵ ਸਭ ਨੂੰ ਅਜਲ ਜੀ ਬਹੁਤ ਬਹੁਤ ਸ਼ੁਕਰਾਨਾ ਅਕਸ਼ਵਦੇਵ ਰਾਜ ਜੀ ਅੱਜ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤਾਂ ਕਿੰਦਾ ਜੀ ਬਰਾਸ ਲੱਗਿਆ ਹੈ ਬੜੀ ਕਿਰਪਾ ਉਹਦੇ ਨਾਲ ਜੀ ਦੀ ਕਿ ਉਹਨਾਂ ਨੇ ਸਾਨੂੰ ਇੱਕ ਉੱਦਮ ਦਿੱਤਾ ਇਹ ਹੀ ਇੱਥੇ ਆਂਦੇ ਉਹਨਾਂ ਦੇ ਚਰਨਾਂ 'ਚ ਆਤਮਸਤਪ ਹੈ ਬੜਾ ਆਨੰਦ ਆਇਆ ਜੀ ਵੀ ਨੂੰ ਸ਼ਾਂਤੀ ਮਿਲੀ ਹੈ ਜੀ ਪਰ ਕਿੱਦਾਂ ਦੀ ਕਾਰਤਿਕ ਸਵਾਮੀ ਦੀ ਪੂਜਾ ਹੁੰਦੀ ਆ ਜਾਂ ਫਿਰ ਕੀ ਮਨੋ ਕਾਮਨਾ ਲੈ ਕੇ ਆਏ ਹੋ ਰਾਜਾ ਮਨੋ ਕਾਮਨਾ ਬਸ ਹੀ ਆਪਾਂ ਆਪਣੇ ਬਟਾਲਾ ਸ਼ਹਿਰ ਵਾਸਤੇ ਦੁਆ ਕਰਦੇ ਆ ਕਿ ਉੱਥੋਂ ਦਾ ਮਾਹੌਲ ਜਿੱਦਾਂ ਪਿੱਛੇ ਸੀ ਕੁਝ ਖਰਾਬ ਹੋਇਆ ਸੀ ਬਾਬਾ ਜੀ ਦੇ ਨਾਤੇ ਚਰਨਾਂ 'ਚ ਬੇਨਤੀ ਹੈ ਕਿ ਮਾਹੌਲ ਠੀਕ ਹੋਵੇ ਸਾਰੇ ਲੋਕ ਮੇਲ ਵਰਤਨ ਮਤਲਬ ਆਪਸੀ ਪ੍ਰੇਮ ਭਾਇਚਾਰੇ ਨਾਲ ਰਹੇ ਔਰ ਕੋਈ ਵੀ ਇੱਥੇ ਅਜਈ ਘਟਨਾ ਨਾ ਵਾਪਰੇ ਜਿਹੜੀ ਸਾਨੂੰ ਮਨਾਂ ਨੂੰ ਫੇਸ ਪਚਾਏ ਇਹ ਸਾਡੀ ਬਾਬਾ ਭੋਲੇ ਨਾਥ ਜੀ ਦੇ ਚਰਨਾਂ 'ਚ ਬੇਨਤੀ ਆ ਬਾਬਾ ਕਾਰਕਿਤ ਜੀ ਦੇ ਚਰਨਾਂ 'ਚ ਬੇਨਤੀ ਹੈ ਜੀ ਅਸਲ 'ਤੇ ਨੰ ਮਿਲਿਆ ਕਿੰਨੇ ਲੋਕਾਂ 'ਚ ਉਤਸ਼ਾਹ ਉਸੀ ਤੇ ਕਿਹਾ ਜਾਵੇ ਕਿ ਇਸ ਬਿਦੇ ਦਾ ਇਤਿਹਾਸ ਬਾਰੇ ਵੀ ਜਾਣਕਾਰੀ ਆਜ ਅਜਮੀਲਾ 9ਵੀਂ 10ਵੀਂ ਦਾ ਪਹਿਲਾ ਦਿਨ 9ਵੀਂ ਦਾ ਅਜੇ ਸ਼ੁਰੂ ਆ ਹੈ ਅਰ ਅਜਲੇਸ਼ਵਰ ਮੰਦਿਰ ਕਾਰਸਵਾਡ ਡਰੈਸ ਨੇ ਸੰਗਤ ਵਾਸਤੇ ਪੂਰਾ ਇੰਤਜ਼ਾਮ ਕੀਤਾ ਲੋਕੀ ਬੜੀ ਸ਼ਰਧਾ ਨਾਲ ਰਾਤ 2 ਵਜੇ ਤੋਂ ਮੰਦਰ ਦੇ ਵਿਚਾਰ ਰਹੇ ਨੇ ਔਰ ਪਵਿੱਤਰ ਸਰੋਵਰ ਦਾ ਸਨਾਨ ਕਰ ਰਿਹਾ ਔਰ ਅੱਜ ਦਾ ਜਿਹੜਾ ਮਹੱਤਵ ਆ ਉਹ ਸਾਰੀ ਦੁਨੀਆ ਨੂੰ ਬਤਾਉਣਾ ਚਾਹੀਦਾ ਵੀ ਇਸ ਕਾਰਤਿਕ ਮੰਦਰ ਦੇ ਵਿੱਚ ਕਾਰਤਿਕ ਗਵਾਨ ਅਚਾਨਕ ਹੋਇਆ ਜਦੋਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਤਲਾਸ਼ ਦੇ ਵਿੱਚ ਪ੍ਰਥਮ ਪੂਜੇ ਦਾ ਅਧਿਕਾਰ ਦੇਣਾ ਸੀ ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਜਿਹੜਾ ਸਾਰੀ ਪ੍ਰਿਥਵੀ ਦਾ ਚੱਕਰ ਲਾ ਕੇ ਆਊਗਾ ਉਹਨੂੰ ਹੀ ਪ੍ਰਥਮ ਪੂਜੇ ਦਾ ਅਧਿਕਾਰ ਦਿੱਤਾ ਜਾਏਗਾ ਔਰ ਇਹ ਆਦੇਸ਼ ਸੁਣ ਕੇ ભગવાન ਕਾਰਤਿਕ ਸਵਾਮੀ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ ਔਰ ਜਦੋਂ ਗਣੇਸ਼ ਜੀ ਦੀ ਜਿਤ ਕੀ ਸਵਾਰੀ ਉਹਨਾਂ ਦੀ ਚੂਹੇ ਦੀ ਸੀ ਨਾਰਦ ਜੀ ਨੇ ਕਿਹਾ ਵੀ ਤੁਸੀਂ ਕਿੱਥੇ ਜਾਓਗੇ ਤੁਸੀਂ ਆਪਣੇ ਮਾਤਾ ਪਿਤਾ ਦਾ ਇੱਥੇ ਹੀ ਚੱਕਰ ਲਾ ਲਓ ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏ ਜਦੋਂ ਕਿ ਨਾਰਦ ਜੀ ਜੋ ਇਹ ਗੱਲ ਸੁਣਦੇ ਹੀ ਉਹਨਾਂ ਨੇ ਭਗਵਾਨ ਗਣੇਸ਼ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਗਿਆ ਉਹ ਸਮੇਂ ભગવાન ਕਾਰਤੀ ਸੁਆਮੀ ਇਸ ਪੁਜਤਰ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ ਜਦੋਂ ਕਿ ਡਾਰਜ ਜੀ ਦੇ ਆ ਗਏ ਉਹਨਾਂ ਨੂੰ ਕਿ ਪ੍ਰਥਮ ਪੂਜਾ ਦਾ ਅਧਿਕਾਰ ਜਿਹੜਾ ਮਨੇ ਇਸ ਨਾਮ ਪਰ ਕਲਾਸ ਚ ਦੇਤਾ ਹੈ ਇੱਥੇ ਰੂਸਟ ਹੋ ਗਿਆ ਔਰ ਚਲੋ ਅੱਜ ਦੇ ਦਿਨ 33 ਕੋਟੀ ਦੇਵਤਾ ਇੱਥੇ ਆ ਕੇ ਭਗਵਾਨ ਕਾਰਤੀ ਸੁਆਮੀ ਨੂੰ ਮੰਨਣ ਵਾਸੇ ਆਏ ਲੇਕਿਨ ਉਹ ਕਲਾਸ ਜਾਣ ਵਾਸੇ ਨਹੀਂ ਮੰਨੇ ਔਰ ਉਹ ਇੱਥੇ ਚਲ ਹੋ ਗਿਆ ਔਰ ભગવાન ਬੋਲੇ ਸ਼ੰਕਰ ਨੇ ਉਹ ਰਵਾੜ ਦਿੱਤਾ ਵੀ ਹਰ ਸਾਲ 33 ਕੋਟੀ ਦੇਵਤਾ ਇਥੇ ਆਣੇ ਔਰ ਪੂਰੇ 300 ਰੋਬਰ ਦੇ ਵਿੱਚ ਸਮਾਉਣ ਕਰਨ ਅੱਜ ਦੇ ਦਿਨ ਦੂਰ ਦੂਰ ਤੋਂ ਸੰਗਤ ਆ ਰਹੀਆਂ ਨੇ ਆਪਣੀਆਂ ਬਨੋ ਕਾਮਲਾ ਲੈ ਕੇ ਆ ਰਹੀਆਂ ਔਰ ਮਗਵਾਨ ਉਹਨਾਂ ਦੀਆਂ ਪੂਰੀਆਂ ਕਰਨ ਅਸੀਂ ਅਚਲੇਸ਼ਵਰ ਮੰਦਿਰ ਘਾਰ ਜਵਾ ਟ੍ਰਾਂਸਫਰੋਂ ਭਗਵਾਨ ਨੂੰ ਪ੍ਰਾਰਥਨਾ